ਗਿਆਨ ਰਤਨ ਪ੍ਰਗਟ ਹੋਏ, ਹਰ ਮੰਦਰ ਮੈਂ ਹਰ ਵਸੇ, ਸਰਬ ਨਿਰੰਤਰ ਸੋਏ। ਸੋ ਗੁਰਮੁਖੋ, ਇਹ ਬਖਸ਼ਿਸ਼ ਹੋਣੀ ਹੈ ਮਹਾਰਾਜ ਦੇ ਬਚਨ ਕਮਾਉਣ ਦੇ ਨਾਲ। ਭੁਲੇਖੇ ਵਿੱਚ ਨਾ ਰਹੀਏ। ਇੱਥੇ ਮੰਨਣ ਦੀ ਖੇਡ, ਦੁਨਿਆਵੀ ਸਕੂਲ ਨਹੀਂ ਕਿ ਇੱਕ ਸਾਲ ਰੱਟਾ ਲਾ ਲਿਆ, ਅੱਠ ਦਸ ਕੁਐਸਚਨ ਆਏ, ਉਹਨਾਂ ਦੇ ਪ੍ਰਸ਼ਨਾਂ ਦੇ ਉੱਤਰ ਸਹੀ ਦੇ ਦਿੱਤੇ ਤੇ ਟੀਚਰ ਨੇ ਤਾਂ ਇਕੱਲਾ ਪੇਪਰ ਹੀ ਦੇਖਣਾ, ਬੱਚੇ ਦਾ ਜੀਵਨ ਨਹੀਂ ਦੇਖਣਾ ਕਿ ਘਰੇ ਜਾ ਕੇ ਕੀ ਕਰਦਾ। ਇਹਨਾਂ ਨੇ ਸਾਡਾ ਲਿਬਾਸ ਨਹੀਂ ਦੇਖਣਾ ਕਿ ਲਿਬਾਸ ਬੜਾ ਸੋਹਣਾ। ਕਹਿ ਰਹੇ ਨੇ, ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟੇ ਬਾਸ ਨਰਕ ਮੋ ਲੀਨ। ਇਹਨਾਂ ਨੇ ਇਹ ਨਹੀਂ ਦੇਖਣਾ ਕਿ ਕਥਾ ਬੜੀ ਸੋਹਣੀ ਕਰਦਾ, ਇਹਨਾਂ ਨੇ ਇਹ ਵੇਖਣਾ ਕਿ ਅਮਲ ਕਿੰਨਾ ਕੁ ਹੈ, ਕਮਾਈ ਹੈ ਨਾਮ ਦੀ, ਅਮਲ ਹੈ। ਜੇ ਨਹੀਂ ਤੇ ਅਵਰ ਉਪਦੇਸ਼ੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਹੌਲੀ ਹੌਲੀ ਦੁਨੀਆ ਨੇ ਸੰਤ ਕਹਿਣਾ ਸ਼ੁਰੂ ਕਰ ਦੇਣਾ ਬਚਨ ਸੁਣ ਸੁਣ ਕੇ। ਤੇ ਮਹਾਰਾਜ ਗੁਰਬਾਣੀ ਦੇ ਵਿੱਚ ਸਮਝਾਉਂਦੇ ਨੇ, ਜੇ ਅਮਲ ਨਹੀਂ, ਜੇ ਨਾਮ ਦੀ ਕਮਾਈ ਨਹੀਂ, ਫਿਰ ਸੰਤ ਦਾ ਵੀ ਲਿਹਾਜ਼ ਨਹੀਂ ਹੋਣਾ ਅੱਗੇ ਜਾ ਕੇ। ਕਾਵੇ ਇੱਕ ਜਾਏ ਉੱਠ ਰਖੀਏ ਨਾਮ ਸਲਾਰ, ਇੱਕ ਅਪਾਏ ਮੰਗਤੇ ਇੱਕ ਨਾ ਵੱਢੇ ਦਰਬਾਰ, ਅੱਗੇ ਗਿਆ ਜਾਣੀਐ ਵਿਣ ਨਾਵੇਂ ਬੇਕਾਰ। ਕਿ ਨਾਮ ਦੀ ਕਮਾਈ ਤੋਂ ਬਿਨਾਂ ਸਾਰੀਆਂ ਸੇਵਾਵਾਂ ਵਿਅਰਥ ਚਲੀ ਜਾਣਗੀਆਂ। ਪ੍ਰਚਾਰ ਕਰਨਾ ਇਹ ਵੀ ਸੇਵਾ, ਇਹ ਵੀ ਵਿਅਰਥ ਚਲੀ ਜਾਏਗੀ ਜੇ ਅਮਲ ਨਹੀਂ ਤਾਂ। ਮਹਾਰਾਜ ਕਹਿੰਦੇ ਨੇ, ਪੜ੍ਹ ਪੜ੍ਹ ਕੇ ਯਾਦ ਕਰ ਕਰਕੇ ਨਾ ਸੁਣਾਈ ਜਾਇਓ, ਉਹ ਸੂਰਬੀਰ ਯੋਧਿਆਂ ਨੇ ਜਿਹੜੇ ਕਰਮ ਕੀਤੇ, ਤੁਸੀਂ ਵੀ ਉਹ ਕਰਮ ਕਰੋ। ਕਿਵੇਂ ਉਹ ਕਮਾਈ ਕੀਤੀ, ਕਿਵੇਂ ਉਹਨਾਂ ਨੇ ਇਸ ਸਰੀਰ ਵਿੱਚ ਰਹਿੰਦਿਆਂ ਮਰਨਾ ਸਿੱਖਿਆ, ਆਪਣੇ ਘਰ ਆਉਣਾ ਜਾਣਾ ਬਣਾਇਆ। ਤੇ ਜੇ ਤੁਸੀਂ ਯਾਦ ਕਰ ਕਰਕੇ ਪੜ੍ਹ ਪੜ੍ਹ ਕੇ ਉਹ ਸੁਣਾਈ ਜਾਂਦੇ ਹੋ, ਕਾਹਦੇ ਵਾਸਤੇ? ਅੰਦਰ ਲਾਲਸਾ ਕਾਹਦੀ ਹੈ? ਰੱਬ ਨੂੰ ਮਿਲਣ ਦੀ, ਦੁਨੀਆ ਨੂੰ ਪਰਮੇਸ਼ਰ ਨਾਲ ਜੋੜਨ ਦੀ, ਕਿ ਲਾਲਸਾ ਅੰਦਰ ਹੋਰ ਹੈ? ਉਹਨੂੰ ਮਹਾਰਾਜ ਕਹਿੰਦੇ ਨੇ, ਗਾਵੇ ਗੀਤੇ ਚੀਤ ਅਨੀਤੇ, ਰਾਗ ਸੁਣਾਵੇ ਕਹਾਵੇ ਮੀਤੇ, ਪਰ ਜੇ ਸ਼ਬਦ ਦੀ ਕਮਾਈ ਨਹੀਂ, ਬਿਨ ਨਾਵੇਂ ਮਨ ਝੂਠ ਅਨੀਤੇ, ਇਹ ਸੇਵਾ ਤੇਰੀ ਵਿਅਰਥ ਚਲੀ ਜਾਣੀ। ਤਾਂ ਹੀ ਮਹਾਰਾਜ ਕਹਿੰਦੇ ਨੇ, ਕੋਈ ਰੱਬ ਦਾ ਰਾਹ ਦੱਸ ਦੇ, ਸਾਨੂੰ ਦੱਸ ਦੇ ਭਾਈ ਇਸ ਤਰ੍ਹਾਂ ਜਪਣਾ, ਇੰਨੀ ਕਮਾਈ ਕਰਨੀ ਪੈਣੀ ਹੈ। ਤੇ ਐਸਾ ਗੁਰੂ ਦਾ ਸਿੱਖ ਜੇ ਕੋਈ ਮਿਲ ਜੇ, ਉਹਦੀ ਆਪਾਂ ਸੇਵਾ ਕੀ ਕਰ ਸਕਦੇ ਹਾਂ, ਕੀ ਉਹਦਾ ਦੇਣ ਦੇ ਸਕਦੇ ਹਾਂ। ਇਹ ਸਮਝ ਨਾ ਆਉਣ ਕਰਕੇ ਕਈ ਯੁੱਗ ਹੋ ਗਏ ਨੇ ਹਾਰ ਕੇ ਜਾਂਦਿਆਂ ਨੂੰ। ਤਾਂ ਹੀ ਮਹਾਰਾਜ ਫਿਰ ਐਸੇ ਗੁਰਮੁਖਾਂ ਦੀ ਵਡਿਆਈ ਕਰਦੇ ਨੇ, ਕਹਿੰਦੇ ਨੇ ਤੈ ਸਾਹਿਬ ਕੀ ਬਾਤ ਜੇ ਆਖੇ, ਕੋਈ ਰੱਬ ਦਾ ਪਿਆਰਾ ਸਾਹਿਬ ਦੀ ਗੱਲ ਸੁਣਾ ਦੇ ਤੇ ਉਹਨੂੰ ਆਹ ਕਰਮ ਕਰਨ ਦੇ ਨਾਲ ਮਿਲਿਆ ਜਾ ਸਕਦਾ।
ਨਾਮ ਨਾਲ ਸੁਰਤੀ ਜੁੜ ਸਕਦੀ, ਰਸ ਆ ਸਕਦਾ ਹੈ, ਮੌਤ ਦਾ ਭੈ ਖਤਮ ਹੋ ਸਕਦਾ। ਨਿਰਭਉ ਜਪੇ ਸਗਲ ਭਉ ਮਿਟੈ, ਕਿ ਸਾਰੇ ਡਰ ਖਤਮ ਹੋ ਜਾਂਦੇ ਨੇ। ਕੋਈ ਇਹ ਗਿਆਨ ਦੇਣ ਵਾਲਾ ਮਿਲ ਜੇ। ਤੈ ਸਾਹਿਬ ਕੀ ਬਾਤ ਜੇ ਆਖੇ, ਕਹੋ ਨਾਨਕ ਕਿਆ ਦੀਜੈ, ਸੀਸ ਵੱਢੇ ਕਰ ਆਸਣ ਦੀਜੈ, ਬਿਨ ਸਿਰ ਸੇਵ ਕਰੀਜੈ। ਤੇ ਬਿਨਾਂ ਸਿਰ ਤੋਂ ਵੀ ਸੇਵਾ ਕਰੋ ਵੀ ਥੋੜੀ ਹੈ ਗੁਰਮੁਖੋ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਗੁਰਮੁਖੋ, ਆਪ ਦਇਆ ਕਰਕੇ ਤੁਸੀਂ ਵੀ ਸੁਣ ਰਹੇ ਹੋ ਤੇ ਮੈਂ ਵੀ ਸੁਣ ਰਿਹਾ ਗੁਰਮੁਖੋ। ਮਹਾਰਾਜ ਕਿਰਪਾ ਕਰਨ, ਅਸੀਂ ਇਹਨਾਂ ਸਤਿਗੁਰਾਂ ਦੀ ਪਾਵਨ ਬਾਣੀ ਤੇ ਬਚਨਾਂ ਤੇ ਅਸਰ ਕਰੀਏ, ਕਮਾਈਏ। ਜੇ ਕੋਈ ਕੱਚਾ ਬਚਨ ਹੈ, ਬਾਣੀ ਤੋਂ ਬਾਹਰ ਹੈ ਬਚਨ, ਤੇ ਉਹ ਨਾ ਮੰਨਿਓ, ਕਿਉਂਕਿ ਮਹਾਰਾਜ ਕਹਿੰਦੇ ਨੇ ਕੱਚਾ ਬਚਨ ਨਾ ਸੁਣਾਓ। ਸੁਣਨ ਵਾਲਿਆਂ ਨੂੰ ਵੀ ਕਹਿੰਦੇ ਨੇ ਕਿ ਕੱਚਾ ਬਚਨ ਨਹੀਂ ਸੁਣਨਾ। ਬਾਣੀ ਤਾਂ ਕੱਚੀ, ਸਤਿਗੁਰੂ ਬਾਝੋਂ ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਆਖ ਵਖਾਣੀ। ਇਹਨਾਂ ਬਚਨਾਂ ਦੇ ਧਾਰਨੀ ਹੋਈਏ। ਜਦੋਂ ਧਾਰਨੀ ਹੋਵਾਂਗੇ ਫਿਰ ਕੱਚੇ ਨਹੀਂ ਰਹਾਂਗੇ। ਮਹਾਰਾਜ ਫਿਰ ਉਹਨਾਂ ਨੂੰ ਪੱਕੇ ਕਹਿ ਰਹੇ ਨੇ, ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੰਤ ਆਉਂਦੇ ਨੇ, ਸਾਧੂ ਲੱਭੋ, ਢੂੰਡ ਸੰਤ ਸੱਜਣ ਪੱਕਿਆਂ। ਤੇ ਨਿਸ਼ਾਨੀ ਕੀ ਹੈ? ਜਿਸ ਦਿਨ ਸਾਧੂ ਮਿਲ ਗਿਆ ਨਾ, ਜਿਨ੍ਹਾਂ ਨੂੰ ਗੁਰਬਾਣੀ ਦੇ ਵਿੱਚ ਸਾਧੂ ਸੰਤ ਕਿਹਾ, ਜਿੱਦਣ ਐਸਾ ਸਾਧੂ ਮਿਲ ਗਿਆ ਗੁਰਮੁਖੋ, ਤੁਹਾਡੀ ਜੀਭਾ ਸਹਿਜੇ ਸੁਭਾਈ ਮਾਲਕ ਦਾ ਹਰ ਜਸ ਕਰਨਾ ਸ਼ੁਰੂ ਕਰ ਦੇਗੀ। ਇਹ ਨਿਸ਼ਾਨੀ ਹੈ ਸਾਧੂ ਦੀ, ਪੂਰਨ ਮਹਾਂਪੁਰਸ਼ ਦੀ। ਮਹਾਰਾਜ ਦੱਸ ਰਹੇ ਨੇ, ਜਿਨ ਕੋ ਸਾਧੂ ਸੰਗ ਨਾਮ ਹਰ ਰੰਗ, ਤਿਨੀ ਬ੍ਰਹਮ ਵਿਚਾਰਿਆ ਜੀਉ। ਗੁਰਦੁਆਰਾ ਪ੍ਰਭ ਮਿਲਣੇ ਕਾ ਚਾਅ ਮੋਗਾ ਗੁਰਮੁਖ, ਅਸੀਂ ਕੋਈ ਕਥਾ ਵਾਚਕ।